ਸੀਸੀਟੀਵੀ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਦੇ Rajasansi ਹਲਕੇ ਦੇ ਪਿੰਡ ਚੁਗਾਵਾਂ ਦੀਆਂ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕੁਝ ਲੋਕ ਰਾਤ ਵੇਲੇ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਹਵਾ ਦੇ ਵਿੱਚ ਕਈ ਰਾਉਂਡ ਫਾਇਰ ਕਰਦੇ ਨੇ। ਇਲਜ਼ਾਮ ਨੇ ਕਿ ਫਾਇਰਿੰਗ ਕਰਨ ਵਾਲੇ ਇਹ ਲੋਕ ਅਕਾਲੀ ਦਲ ਦੇ ਵਰਕਰ ਨੇ ਤੇ ਜਿਸ ਘਰ ਦੇ ਵਿੱਚ ਇਹਨਾਂ ਨੇ ਫਾਇਰਿੰਗ ਕੀਤੀ, ਉਸ ਦੇ ਮੈਂਬਰਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਵੋਟ ਨਹੀਂ ਪਾਏ ਸੀ। ਇਸੇ ਲਈ ਪਰਿਵਾਰ ਵਾਲਿਆਂ ਨੂੰ ਸਬਕ ਸਿਖਾਉਣ ਦੇ ਇਰਾਦੇ ਨਾਲ ਇਹ ਲੋਕ ਦੇਰ ਰਾਤ ਘਰ ਦੇ ਵਿੱਚ ਦਾਖਲ ਹੋਏ ਤੇ ਕਈ ਰਾਉਂਡ ਫਾਇਰ ਕੀਤੇ। ਘਟਨਾ ਰਾਤ ਕਰੀਬ 10 ਤੋਂ 11 ਵਜੇ ਦੇ ਵਿਚਕਾਰ ਵਾਪਰੀ। ਮੁਲਜ਼ਮ ਇਸ ਗੱਲੋਂ ਅਣਜਾਣ ਸਨ ਕਿ ਘਰ ਦੇ ਸੀਸੀਟੀਵੀ ਵਿੱਚ ਉਹਨਾਂ ਦੀ ਇਹ ਹਰਕਤ ਕੈਦ ਹੋ ਰਹੀ ਹੈ।
5 ਤਰੀਕ ਨੂੰ ਕਾਲੇ ਫੋਨ ਕੀਤਾ, ਕਹਿੰਦਾ ਤੂੰ ਸਾਨੂੰ ਵੋਟਾਂ ਕਿਉਂ ਨਹੀਂ ਪਾਈਆਂ, ਕਾਲੇ ਨੂੰ ਵੋਟਾਂ ਕਿਉਂ ਨਹੀਂ ਪਾਈਆਂ, ਤੂੰ ਕਾਂਗਰਸ ਨੂੰ ਵੋਟਾਂ ਕਿਉਂ ਪਾਈਆਂ? ਮੈਂ ਕਿਹਾ ਸਾਡੀ ਮਰਜ਼ੀ, ਜਿੱਥੇ ਮਰਜ਼ੀ ਵੋਟ ਪਾਈਏ। ਫਿਰ ਉਹਨਾਂ ਜਾਨੋਂ ਮਾਰ ਧਮਕੀ ਦਿੱਤੀਆਂ, ਕੁੱਤਿਆ ਚੂੜਿਆ ਸਭ ਕੁਝ ਕਿਹਾ ਉਹਨਾਂ ਨੇ। ਉਹਨਾਂ ਆ ਕੇ ਮੇਰੇ ਬਾਪੂ ਦੀ ਚਪੇੜਾਂ ਮਾਰੀਆਂ, ਗਾਲੀ ਗਲੋਚ ਕੀਤਾ। ਫਿਰ ਸਾਡੇ ਅੰਦਰਲੇ ਬੂਹੇ ਲੱਤਾਂ ਮਾਰ ਕੇ ਸਾਨੂੰ ਕਹਿੰਦੇ ਕੁੱਤੇ ਬਾਹਰ ਨਿਕਲੋ। ਉਹਨਾਂ ਦੇ ਜੋ ਵੀ ਉਹਨਾਂ ਦੇ ਮੂੰਹ 'ਚ ਨਿਕਲਿਆ ਉਹਨਾਂ ਕਹਿਤਾ ਉਹਨਾਂ ਦੇ। ਗੋਲੀ ਚਲਾਈ ਕੌਲੇ ਨੇ।
ਫਾਇਰਿੰਗ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ। ਉੱਥੇ ਹੀ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਫਿਲਹਾਲ ਪੁਲਿਸ ਨੇ ਸੀਸੀਟੀਵੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਲਾਗੇ ਬੰਨੇ ਉੱਥੇ ਆਸ-ਪਾਸ ਤੋਂ ਸਾਰਿਆਂ ਨੂੰ ਪੁੱਛਿਆ ਵੀ ਉਹਨਾਂ ਨੇ ਵੀ ਗੋਲੀ ਇੱਥੇ ਕੋਈ ਨਹੀਂ ਚੱਲੀ, ਉਹਦੇ ਵੀ ਕੋਈ ਹੀ ਗੋਲੀ ਦਾ ਕੋਈ ਖੜਾਕ ਨਹੀਂ ਸੁਣਿਆ। ਸਵੇਰੇ ਲੱਗਾ ਇਹਨਾਂ ਵੀ ਖਰੇ ਕੋਈ ਫੋਟੋ ਵੇਖੇ ਆ, ਉਹਦੀ ਸੀਡੀ ਲੈ ਰਹੇ ਹਾਂ ਅਸੀਂ, ਜੋ ਵੀ ਤਸਦੀਕ ਤੇ ਕਾਰਵਾਈ ਉਹ ਕੀਤੀ ਜਾਏਗੀ।